ਲੰਗਰ ਛਕ ਕੇ ਆਪੋ ਆਪਣੇ ਘਰਾਂ ਨੂੰ ਜਾਣਾ। ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਈ ਸਾਊਂਡ ਵਾਲਿਆਂ ਦਾ ਧੰਨਵਾਦ ਰਹਿ ਗਿਆ। ਬਹੁਤ ਸੋਹਣਾ ਵੀ ਸਾਊਂਡ, ਤੁਹਾਡਾ ਨਾਮ ਹੀ ਲੱਖਾ ਹੈ, ਪਰ ਬਈ ਤੂੰ ਬੰਦਾ ਵੀ ਲੱਖਾਂ ਦਾ ਹੀ ਹੈ। ਮਹਾਰਾਜ ਕਿਰਪਾ ਕਰੇ, ਰੱਬ ਤੈਨੂੰ ਕਰੋੜਾਂ ਦਾ ਬਣਾ ਦੇਵੇ। ਬਾਹਲਾ ਹੀ ਸੋਹਣਾ ਸਾਊਂਡ ਚਲਾਇਆ ਹੈ। ਕੱਲ੍ਹ ਨੂੰ ਵੀ ਆਈਂ ਕਿਰਪਾ ਕਰਦੀ ਐ, ਇਦੋਂ ਵੀ ਵਧੀਆ ਕਰਦੀ ਕੱਲ੍ਹ ਨੂੰ ਕੰਮ। ਇਨਾਮ ਤੇਰਾ ਪੱਕਾ, ਜੇ ਹੁਣ ਦੇ ਤਾਂ ਕਿਤੇ ਰਾਤੋਂ ਰਾਤ ਵਿਗੜ ਨਾ ਜਾਏ। ਤੈਨੂੰ ਕੱਲ੍ਹ ਨੂੰ ਇਨਾਮ ਦੇ ਕੇ ਜਾਣਾ। ਇੱਕ ਵਾਰੀ ਅਸੀਂ ਪਹਿਲਾਂ ਹੀ ਇਨਾਮ ਦੇਤਾ ਕਿਸੇ ਸਾਊਂਡ ਵਾਲੇ ਨੂੰ, ਦਿਨ ਚੜ੍ਹਦੇ ਨੂੰ ਆ ਪੀਪੇ ਜੀ ਚੱਕ ਕੇ ਲੈ ਗਿਆ, ਕਹਿੰਦਾ ਮੈਂ ਤਾਂ ਵਿਆਹ ਤੇ ਲਾਉਣੇ ਕਿਤੇ। ਕੱਲ੍ਹ ਨੂੰ ਤੁਹਾਡਾ ਇਨਾਮ ਦੇਵਾਂਗੇ। ਬੋਲਿਓ ਗੱਜ ਵੱਜ ਕੇ। ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ।